ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਿਛਲੀ ਵੀਡੀਓ ਬਹੁਤ ਵੱਡੀ ਬਣਾਈ ਸੀ, ਉਹਦੇ ਵਿੱਚ ਦੱਸਿਆ ਸੀ ਵੀ ਜਿਹੜੀ ਵਾਸਪ ਤੇ ਫਿਗ ਦਾ ਕੀ ਰਿਲੇਸ਼ਨ ਆ। ਹੁਣ ਅਸੀਂ ਜੋ ਦੇਖਦੇ ਹਾਂ, ਪਿੱਪਲ, ਬੋਹੜ, ਗੁਲ, ਗੁੱਲਰ, ਪਿਲਖਣ ਦੀ ਵੈਰਾਈਟੀ ਹੁੰਦੀ ਹੈ, ਇਹਦੇ ਇਹਨੂੰ ਗੋਲਾ ਲੱਗੀਆਂ ਹੀ ਰਹਿੰਦੀਆਂ, ਇਹ ਸਪੈਸੀਫਿਕ ਟਾਈਮ ਨਹੀਂ ਹੈਗਾ। ਬਾਕੀ ਜਿਹੜੇ ਫਲ ਹੈਗਾ ਜਿਵੇਂ ਉਹ ਜਦੋਂ ਆਪਾਂ ਦੇਖਦੇ ਹੈਗੇ ਆ, ਉਹ ਆਪਣੇ ਪਾਰਟਿਕੂਲਰ ਟਾਈਮ ਤੇ, ਜਾਮਣ ਆਪਣੇ ਟਾਈਮ ਤੇ, ਅੰਬ ਆਪਣੇ ਟਾਈਮ ਤੇ ਆਉਂਦੇ ਆ, ਬਾਕੀ ਫਲ ਆਪਣੇ ਟਾਈਮ ਤੇ ਆਉਂਦੇ ਹੈਗੇ ਆ। ਇਹਦਾ ਕਾਰਨ ਕੀ ਹੈ? ਲਗਾਤਾਰ ਸਾਨੂੰ ਦਿਖਦੀਆਂ ਰਹਿੰਦੀਆਂ ਹੈਗੀਆਂ। ਇਹਦਾ ਕਾਰਨ ਇਹ ਹੈਗਾ ਵਾ, ਇੱਕ ਸਿੰਬਾਇਓਸਿਸ ਇੱਕ ਸ਼ਬਦ ਹੈਗਾ ਜਿਹੜਾ ਕਿ ਜਿਹੜੇ ਫਿਗ ਤੇ ਜਿਹੜੀ ਵਾਸਪ ਹੈਗੀ, ਕੀੜੇ ਹੈਗੇ, ਇਹਨਾਂ ਦਾ ਇੱਕ ਸਾਈਕਲ ਹੈਗਾ, ਚੱਕਰ ਹੈਗਾ। ਉਹਦੇ ਸਹਾਰੇ ਇਹ ਮਤਲਬ ਕਹਿੰਦਾ ਜਿਹੜੀ ਵਾਸਪ ਹੈ ਉਹਨੂੰ ਪੋਲੀਨੇਸ਼ਨ ਕਰਦੀ ਹੈ ਫਿਗਸ ਨੂੰ, ਤੇ ਜਿਹੜੀ ਫਿਗਸ ਹੁੰਦੀਆਂ ਉਹ ਵਾਸਪ ਦੀ ਖੁਰਾਕ ਬਣਦੀਆਂ ਹੈਗੀਆਂ। ਇਸ ਲਈ ਜਿਹੜੀ ਪੋਲੀਨੇਟਰ ਦੀ ਪਾਪੂਲੇਸ਼ਨ ਨੂੰ ਮੇਨਟੇਨ ਕਰਨ ਵਾਸਤੇ ਤਾਂ ਜਿਹੜੇ ਹੈਗੇ ਆ ਇਹ ਜਿਹੜੇ ਰੁੱਖ ਹੈਗੇ ਆ, ਜਿਹੜੇ ਫਾਈਕਸ ਜਾਤੀ ਦੇ ਰੁੱਖ ਹੈਗਾ, ਲਗਾਤਾਰ ਇਹ ਗੋਲਾ ਪ੍ਰੋਡਿਊਸ ਕਰਦੇ ਰਹਿੰਦੇ ਹੈਗੇ ਆ, ਮਤਲਬ ਮਤਲਬ ਜਿਹੜੀ ਫਿਗਸ ਪੈਦਾ ਕਰਦੇ ਰਹਿੰਦੇ ਆ। ਤੇ ਇਸ ਨਾਲ ਇੱਕ ਇੱਕ ਇਹ ਵੀ ਕਹਿ ਸਕਦੇ ਹਾਂ ਵੀ ਗਿਫਟ ਹੈਗਾ, ਮਤਲਬ ਜੇ ਇਹ ਗੋਲਾਂ ਬਾਰ-ਬਾਰ ਲੱਗਦੀਆਂ ਤੇ ਜਾਨਵਰਾਂ ਲਈ, ਪੰਛੀਆਂ ਲਈ, ਜਿਹੜੇ ਜੰਗਲੀ ਹੁੰਦੇ ਆ ਸਾਰਾ ਸਿਸਟਮ, ਉਹਨਾਂ ਲਈ ਇੱਕ ਖੁਰਾਕ ਦਾ ਸਾਧਨ ਵੀ ਬਣਦੇ ਆ। ਇਸ ਲਈ ਸਾਨੂੰ ਸਮਝਣਾ ਪੈਣਾ ਇਹ ਜਿਹੜੇ ਹੈਗੇ ਆ, ਇਹ ਜਿਹੜਾ ਸਾਈਕਲ ਹੈਗਾ ਵਾਸਪ ਤੇ ਫਿਗਸ ਦਾ, ਇਹ ਬਾਕੀ ਜਾਨਵਰਾਂ ਲਈ ਵੀ ਬੜਾ ਵਰਦਾਨ ਹੈ। ਸਮਝਣਾ ਪੈਣਾ ਇਹ ਫਿਗਸ ਦਾ, ਵਾਸਪ ਦਾ, ਪੰਛੀਆਂ ਦਾ ਜਿਹੜਾ ਇੱਕ ਜਿਹੜਾ ਇੱਕ ਸੁਮੇਲ ਹੈਗਾ, ਇਹ ਬਹੁਤ ਹੀ ਜ਼ਬਰਦਸਤ ਸੁਮੇਲ ਆ। ਵਾਸਪ ਨੂੰ ਵੀ ਖਾਣਾ ਮਿਲ ਰਿਹਾ, ਫਿਗਸ ਵੀ ਪੋਲੀਨੇਟ ਹੋ ਰਹੀਆਂ। ਜਦੋਂ ਫਿਗਸ ਪੱਕ ਜਾਂਦੀ ਗੋਲਾਂ, ਉਹ ਪੰਛੀਆਂ ਦੀ ਖੁਰਾਕ ਬਣਦੀਆਂ, ਜੰਗਲੀ ਜਾਨਵਰਾਂ ਦੀ ਖੁਰਾਕ ਬਣਦੀਆਂ, ਜਿਹੜੇ ਕਿ ਬੋਲ ਨਹੀਂ ਸਕਦੇ, ਉਹਨਾਂ ਲਈ ਖੁਰਾਕ ਦਾ ਸਾਧਨ ਬਣਦੀਆਂ ਇਹ।